Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਗਰਾਂਟਾਂ ਦੇ ਖੁੱਲ੍ਹੇ ਗੱਫੇ ਦਿੱਤੇ ਜਾ ਰਹੇ ਹਨ, ਇਸੇ ਤਹਿਤ ਸ਼ਹਿਰ ਕਾਦੀਆਂ ਵਿੱਚ ਗਲੀਆਂ ਨਾਲੀਆਂ ਦੀ ਸਫਾਈ ਵਾਸਤੇ ਨਗਰ ਕੌਂਸਲ ਕਾਦੀਆਂ ਨੂੰ ਇੱਕ ਮਸ਼ੀਨ ਮੁਹੱਈਆ ਕਰਵਾਈ ਗਈ ਹੈ। ਇਹ ਉਪਰਾਲਾ ਸੂਬਾ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਨ ਵੱਲੋਂ ਕੀਤਾ ਗਿਆ ਅਤੇ ਕਾਮਰੇਡ ਗੁਰਮੇਜ ਸਿੰਘ ਆਮ ਆਦਮੀ ਪਾਰਟੀ ਦੇ ਬਲਾਕ ਪ੍ਰੈਜ਼ੀਡੈਂਟ ਵੱਲੋਂ ਸ਼ਹਿਰ ਦੀਆਂ ਗਲੀਆਂ ਨਾਲੀਆਂ ਦੀ ਸਫਾਈ ਕਰਵਾਉਣ ਦੀ ਜ਼ਿੰਮੇਵਾਰੀ ਚੁੱਕੀ ਗਈ। ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਦੇ ਕਾਮਰੇਡ ਗੁਰਮੇਜ ਸਿੰਘ, ਕਾਮਰੇਡ ਦਵਿੰਦਰ ਕੁਮਾਰ ਸ਼ਰਮਾ, ਅਵਤਾਰ ਸਿੰਘ, ਸਰਬਜੀਤ ਮਹਿਤਾ ਸਾਬੀ, ਵਿਸ਼ਾਲ ਕੁਮਾਰ, ਮਹਿੰਦਰਪਾਲ, ਦੇਵੀ ਦਿਆਲ ਸ਼ਰਮਾ ਅਤੇ ਸਾਬਕਾ ਸਰਪੰਚ ਮਲਕੀਤ ਸਿੰਘ ਪਿੰਡ ਨਾਥਪੁਰਾ ਨੇ ਕਿਹਾ ਕਿ ਪਿਛਲੀਆਂ ਪਾਰਟੀਆਂ ਦੇ ਬੜੇ ਲੀਡਰ ਇਸ ਸ਼ਹਿਰ ਤੋਂ ਰਹੇ ਨੇ, ਪਰ ਇਹਨਾਂ ਵੱਲੋਂ ਕਾਦੀਆਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਕਾਦੀਆਂ ਦੇ ਨਾਲੇ ਜਿਨ੍ਹਾਂ ਵਿੱਚ 4-4 ਫੁੱਟ ਗਾਰ ਭਰੀ ਹੋਈ ਹੈ, ਜਦੋਂ ਸਾਡੀ ਸਰਕਾਰ ਆਈ ਤਾਂ ਅਸੀਂ ਇਹਨਾਂ ਨਾਲੀਆਂ ਵੱਲ ਧਿਆਨ ਦਿੱਤਾ ਅਤੇ ਇਸ ਦਾ ਮਤਾ ਪਾਸ ਕਰਵਾਇਆ ਗਿਆ ਅਤੇ ਸਾਨੂੰ ਪੈਸੇ ਵੀ ਆ ਗਏ। ਇਹ ਸਾਰੇ ਕੰਮ ਜਗਰੂਪ ਸਿੰਘ ਸੇਖਵਾਨ ਸਦਕਾ ਹੀ ਹੋ ਰਹੇ ਹਨ। ਇਸ ਮਸ਼ੀਨ ਨੂੰ ਲਿਆਉਣ ਲਈ ਮੈਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਬਰਸਾਤ ਦਾ ਮੌਸਮ ਹੁੰਦਾ ਹੈ ਤਾਂ ਕਾਦੀਆਂ ਦੀਆਂ ਸੜਕਾਂ ਤੇ ਪਾਣੀ ਜਮ੍ਹਾਂ ਹੋ ਕੇ ਘਰਾਂ ਵਿੱਚ ਵੜ ਜਾਂਦਾ ਹੈ। 40-50 ਸਾਲਾਂ ਤੋਂ ਪਿਛਲੀਆਂ ਸਰਕਾਰਾਂ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਤੇ ਹੁਣ ਇਹ ਮਸ਼ੀਨਰੀ ਮੰਗਾਈ ਗਈ ਹੈ, ਜਿਸ ਨਾਲ ਨਾਲੀਆਂ ਵਿੱਚੋਂ ਗਾਰਾ ਕੱਢਿਆ ਜਾਵੇਗਾ ਤੇ ਇਹ ਸਾਰਾ ਕੰਮ ਆਪਣੀ ਦੇਖ ਰੇਖ ਵਿੱਚ ਕਰਾਵਾਂਗੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦਾ ਮੁੱਖ ਮਕਸਦ ਹੈ ਕਾਦੀਆਂ ਸ਼ਹਿਰ ਨੂੰ ਖੂਬਸੂਰਤ ਬਣਾਉਣਾ ਤੇ ਲੋਕ ਸਾਡਾ ਸਾਥ ਦੇਣ। ਉਹਨਾਂ ਕਿਹਾ ਕਿ ਜੇਕਰ ਕਾਦੀਆਂ ਸ਼ਹਿਰ ਵਿੱਚ ਕਿਸੇ ਨੂੰ ਮੁਸ਼ਕਿਲ ਆਉਂਦੀ ਹੈ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਕਾਮਰੇਡ ਗੁਰਮੇਜ ਸਿੰਘ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਬੋਲ ਰਿਹਾ। ਮੈਂ ਨਗਰ ਨਿਵਾਸੀ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ ਲੰਬੇ ਸਮੇਂ ਤੋਂ ਇੱਥੋਂ ਦੇ ਲੀਡਰ ਲੀਡਰਸ਼ਿਪ ਵਿੱਚ ਰਹੇ ਆ ਤੇ ਇਹਨਾਂ ਨੇ ਕਾਦੀਆਂ ਵੱਲ ਕੋਈ ਧਿਆਨ ਨਹੀਂ ਦਿੱਤਾ। ਕਾਦੀਆਂ ਦੇ ਨਾਲੇ ਜਿਨ੍ਹਾਂ ਵਿੱਚ 4-4 ਫੁੱਟ ਗਾਰ ਭਰੀ ਹੋਈ ਸੀ, ਮੈਂ ਪਿਛਲੇ ਦੌਰ ਜਦੋਂ ਸਰਕਾਰ ਬਣੀ ਸਾਡੀ ਤਾਂ ਅਸੀਂ ਇਹ ਧਿਆਨ 'ਚ ਲਿਆਂਦਾ ਵੀ ਇਹ ਗਾਰ ਜਿਹੜੀ ਆ ਕਢਾਉਣੀ ਬੜੀ ਜ਼ਰੂਰੀ ਆ, ਤੇ ਉਹ ਮੈਂ ਇਹਦਾ ਮਤਾ ਕਰਵਾਇਆ। ਉਸ ਤੋਂ ਬਾਅਦ ਪੈਸਾ ਮਨਜ਼ੂਰ ਹੋਇਆ, ਸਾਡੇ ਜਗਰੂਪ ਸਿੰਘ ਜੀ ਸੇਖਵਾਂ ਨੇ ਇਹ ਸਾਰਾ ਕੁਝ ਕਰਵਾਇਆ। ਇਹਦੇ ਨਾਲ ਕੀ ਹੋਇਆ ਵੀ ਉਹਦਾ ਟੈਂਡਰ ਕਰਨਾ ਸੀ ਤੇ ਇੱਥੋਂ ਦੇ ਈਓ ਨੇ ਜਿਹੜੀ ਟੈਂਡਰਿੰਗ ਕੀਤੀ, ਉਹ ਮਸ਼ੀਨ ਦੀ ਨਹੀਂ ਕੀਤੀ, ਉਹ ਮੈਨੂਅਲ ਵਾਲੀ ਕਰਤੀ। ਮੈਨੂੰ ਦੁਬਾਰਾ ਉਹਦੇ ਨਾਲ ਗੱਲ ਕਰਨੀ ਪਈ, ਸਖਤ ਹੋਣਾ ਪਿਆ। ਉਹਦੇ ਤੋਂ ਬਾਅਦ ਅਸੀਂ ਮੁੜ ਕੇ ਮਸ਼ੀਨ ਦੀ ਜਿਹੜੀ ਆ ਉਹ ਟੈਂਡਰਿੰਗ ਕਰਵਾਈ।
ਤੇ ਪਿਛਲੇ ਮਹੀਨੇ 25 ਤਰੀਕ ਨੂੰ ਉਹ ਖੁੱਲ੍ਹ ਗਈ, ਲੇਕਿਨ ਫਿਰ ਵੀ ਲੰਬੇ ਸਮੇਂ ਦੇ ਵਿੱਚ ਉਹ ਈਓ ਕੋਈ ਕੰਮ ਨਹੀਂ ਸੀ ਕਰਾਉਣਾ ਚਾਹੁੰਦਾ। ਮੈਨੂੰ ਡੀਸੀ ਸਾਹਿਬ ਨੂੰ ਮਿਲਣਾ ਪਿਆ, ਏਡੀਸੀ ਸਾਹਿਬ ਨੂੰ ਮਿਲਣਾ ਪਿਆ। ਉਹਨਾਂ ਦੇ ਧਿਆਨ ਵਿੱਚ ਲਿਆ ਕੇ ਮੈਂ ਵੀ ਬਾਰਿਸ਼ਾਂ ਹੋਣ ਵਾਲੀਆਂ, ਸਾਡੇ ਸ਼ਹਿਰ 'ਚ ਪਾਣੀ ਬੜਾ ਵੱਧਦਾ ਆ ਤੇ ਉਹ ਪਾਣੀ ਦਾ ਨਿਕਾਸ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਨਾਲਿਆਂ ਦੇ ਵਿੱਚ ਬਹੁਤ ਗਾਰ ਭਰੀ ਹੋਈ ਆ। 40-50 ਸਾਲ ਇਹਨਾਂ ਨੂੰ ਤੇ ਚੇਤਾ ਹੀ ਨਹੀਂ ਆਇਆ। ਤੇ ਅਸੀਂ ਕਿਹਾ ਵੀ ਉਹ ਗਾਰ ਕਢਵਾਈ ਜਾਵੇ, ਜਿਹਦੇ ਨਾਲ ਪਾਣੀ ਦਾ ਨਿਕਾਸ ਜਿਹੜਾ ਚੰਗਾ ਹੋਣਾ ਸ਼ੁਰੂ ਹੋਵੇ ਤੇ ਲੋਕਾਂ ਦੇ ਘਰਾਂ ਵਿੱਚ ਪਾਣੀ ਨਾ ਵੜੇ। ਉਹ ਕਰਵਾਉਣ ਲਈ ਡੀਸੀ ਸਾਹਿਬ ਦੇ ਨੋਟਿਸ 'ਚ ਲਿਆਂਦਾ। ਉਹਨਾਂ ਨੇ ਫੌਰੀ ਤੌਰ ਤੇ ਠੇਕੇਦਾਰ ਨਾਲ ਗੱਲ ਕਰਕੇ ਅੱਜ ਮਸ਼ੀਨ ਜਿਹੜੀ ਆ ਉਹ ਭੇਜ ਦਿੱਤੀ ਆ ਕਾਦੀਆਂ ਵਿੱਚ। ਅੱਜ ਸ਼ਾਮ ਤੋਂ ਇਹ ਕੰਮ ਕਰਨਾ ਸ਼ੁਰੂ ਕਰ ਦੇਵੇਗੀ। ਤੇ ਮੈਂ ਨਗਰ ਨਿਵਾਸੀ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਵੇਂ ਅਸੀਂ ਕਾਦੀਆਂ ਦੇ ਵਿੱਚ ਸੜਕਾਂ ਜਿਹੜੀਆਂ ਉਹ ਪਿਛਲੀਆਂ ਸਰਕਾਰਾਂ ਨਾਲੋਂ ਅਲੱਗ ਕਿਸਮ ਦੀਆਂ ਬਣਵਾਈਆਂ, ਜਿਹਦੇ 'ਚ ਦੋਹਰੀ ਲੇਅਰ ਪਾ ਕੇ ਤੇ ਸੜਕਾਂ ਬਣਾਈਆਂ, ਬਹੁਤ ਵਧੀਆ ਬਣ ਗਿਆ, ਲੋਕਾਂ 'ਚ ਖੁਸ਼ੀ ਦਾ ਮਾਹੌਲ ਆ। ਤੇ ਇਹ ਮੈਂ ਨਗਰ ਨਿਵਾਸੀਆਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਨਾਲਿਆਂ ਦੇ ਵਿੱਚੋਂ ਦੀ ਗਾਰ ਕਢਵਾ ਕੇ ਜਿਹੜੇ ਪਹਿਲੀ ਨਾਲੀ ਜੇ 50 ਸਾਲ ਤੋਂ ਪਹਿਲਾਂ ਦੀ ਬਣੀ ਹੋਊਗੀ, ਉਹ ਤੁਹਾਡੀਆਂ ਨਜ਼ਰਾਂ ਦੇ ਹੇਠਾਂ ਨਜ਼ਰ ਆਵੇਗੀ। ਇਹ ਸਾਰਾ ਕੰਮ ਆਪਣੀ ਦੇਖ ਰੇਖ ਵਿੱਚ ਕਰਵਾਵਾਂਗੇ। ਔਰ ਜਿਹੜੇ ਕਮੇਟੀ ਦੇ ਮੁਲਾਜ਼ਮਾਂ ਨੇ ਵੀ, ਜਿਹੜੇ ਐਮਸੀ ਨੇ ਜਾਂ ਜਿਹੜੇ ਇੱਥੇ ਦੇ ਕਰਤਾ ਧਰਤਾ ਨੇ, ਉਹਨਾਂ ਨੇ ਵੀ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਤੇ ਮੈਂ ਨਗਰ ਨਿਵਾਸੀਆਂ ਦੇ ਸਾਥ ਦੇ ਨਾਲ ਇਹ ਚਾਹੁੰਦਾ ਵੀ ਇਹ ਸ਼ਹਿਰ ਨੂੰ ਸਵਰਗ ਬਣਾਇਆ ਜਾਵੇ ਤੇ ਤੁਹਾਡੇ ਸਾਥ ਦੀ ਵੀ ਸਾਨੂੰ ਲੋੜ ਆ। ਤੇ ਆਮ ਆਦਮੀ ਪਾਰਟੀ ਤੁਹਾਡਿਆਂ ਬਰੂਹਾਂ ਉੱਤੇ ਆ। ਜਿਹੜਾ ਵੀ ਤੁਹਾਨੂੰ ਕੋਈ ਮੁਸ਼ਕਲ ਦਾ ਕੰਮ ਦਿਸਦਾ ਵਾ, ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਜਿਹੜੇ ਵੱਡੇ ਨਾਲੇ ਆ, ਉਹ ਕਾਲਜ ਤੋਂ ਲੈ ਕੇ, ਸੌਰੀ, ਬੈਂਕ ਤੋਂ, ਸਟੇਟ ਬੈਂਕ ਆਫ ਇੰਡੀਆ ਤੋਂ ਲੈ ਕੇ ਇਹ ਬੁੱਟਰ ਰੋਡ ਆ, ਆਪਣਾ ਰੇਲਵੇ ਰੋਡ, ਇੱਧਰ ਹਰਚੋਵਾਲ ਰੋਡ, ਜਿਹੜਾ ਨਾਲਾ ਨਵਾਂ ਬਣਿਆ ਹੋਇਆ, ਉਹਦੇ ਵਿੱਚੋਂ ਵੀ ਗਾਰ ਬਹੁਤ ਹੋ ਗਈ ਆ, ਉਹ ਕੱਢ ਦੇਣੀ ਆ। ਤੇ ਰਜਾਦਾ ਰੋਡ ਤੇ ਵੀ ਜਿਹੜੇ ਵੀ ਮਤਲਬ ਵੱਡੇ ਨਾਲੇ ਨੇ, ਉਹਨਾਂ ਦੇ ਵਿੱਚੋਂ ਜਿਹੜਾ ਨਾ ਨਿਕਾਸ ਕੀਤਾ ਜਾਵੇਗਾ।
ਔਰ ਪੰਜਾਬ ਸਰਕਾਰ ਦੇ ਕਿੰਨੇ ਪੈਸੇ ਲੱਗ ਚੁੱਕੇ ਹੁਣ ਤੱਕ?
ਪੰਜਾਬ ਸਰਕਾਰ ਦੇ ਪੈਸੇ ਜਿਹੜੇ ਆ ਜੀ, ਉਹ ਆ ਸਾਡੇ ਜਿਹੜੇ ਦੋ ਸੜਕਾਂ ਹੁਣ ਤੱਕ ਦੀਆਂ ਬਣੀਆਂ ਨੇ, ਇਹਨਾਂ ਉੱਤੇ ਕੋਈ 11 ਕਰੋੜ ਰੁਪਈਆ ਖਰਚ ਜਿਹੜਾ ਨਾ ਹੋ ਚੁੱਕਾ ਵਾ।
ਮਸ਼ੀਨ ਦੇ ਵਿੱਚ ਕੋਈ ਖਰਚਾ ਹੋਇਆ ਇਸ ਤੱਕ?
ਮਸ਼ੀਨ ਦੇ ਵਿੱਚ ਅਜੇ ਖਰਚਾ ਨਹੀਂ ਹੋਇਆ, ਜਿਹੜਾ ਹੁਣ ਇਹਦਾ ਬਿੱਲ ਬਣੇਗਾ, ਉਹ ਤੁਹਾਡੇ ਨਜ਼ਰ ਵਿੱਚ ਲਿਆਂਦਾ ਜਾਊਗਾ।
Thank you.
Comrade Davinder Kumar Sharma, Aam Aadmi party ਦਾ ਮੈਂ ਇੱਕ ਵਲੰਟੀਅਰ। ਸ਼ਹਿਰ ਦੇ ਵਿੱਚ ਸਫਾਈ ਦਾ ਜਿਹੜਾ ਹਾਲ ਸੀ, ਬਹੁਤ ਹੀ ਮਾੜਾ ਸੀ, ਕਿਉਂਕਿ ਜਿਹੜੇ ਸਫਾਈ ਮੁਲਾਜ਼ਮ ਨੇ, ਉਹ ਵਿਚਾਰੇ ਗਾਰ ਇੰਨੀ ਇੰਨੀ 4-4 ਫੁੱਟ ਦੀ ਗਾਰ ਨਾਲਿਆਂ ਚੋਂ ਕੱਢਣ ਵਾਸਤੇ ਬੜੀ ਮੁਸ਼ਕਲ ਉਹਨਾਂ ਨੂੰ ਆਉਂਦੀ ਸੀ। ਉਹਦੇ ਵਾਸਤੇ ਬੜੀ ਮਿਹਨਤ ਉਹਨਾਂ ਨੂੰ ਕਰਨੀ ਪੈਂਦੀ, ਪਰ ਉਹ ਮਸਲੇ ਦਾ ਹੱਲ ਫਿਰ ਵੀ ਨਹੀਂ ਸੀ ਹੁੰਦਾ। ਪਾਣੀ ਜਿਹੜਾ ਇਹ ਫਿਰ ਵੀ ਪਿਛਾਂਹ ਨੂੰ ਹੁੰਦਾ ਹੈ। ਇਹ ਮਸ਼ੀਨ ਜਿਹੜੀ ਆਈ ਆ ਸਫਾਈ ਵਾਸਤੇ, ਨਾਲਿਆਂ ਦੀ ਸਫਾਈ ਕਰੇਗੀ। ਇਹਦੇ ਵਾਸਤੇ ਕਾਮਰੇਡ ਗੁਰਮੇਜ ਸਿੰਘ ਨੇ ਬੜੀ ਮਿਹਨਤ ਕੀਤੀ ਆ ਔਰ ਇੱਥੋਂ ਤੱਕ ਕਿ ਕਮੇਟੀ ਨਾਲ ਵੀ ਝਗੜਾ ਕਰਕੇ ਪੂਰੀ ਮਿਹਨਤ ਕਰਕੇ ਮਸ਼ੀਨ ਮੰਗਵਾਈ ਆ ਔਰ ਜਦੋਂ ਇਹ 4-4 ਫੁੱਟ ਨਾਲੇ ਜਿਹੜੇ ਆ ਸਫਾਈ ਹੋ ਗਈ, ਗਾਰ ਨਿਕਲ ਗਈ ਤੇ ਗਲੀਆਂ ਦੀਆਂ ਜਿਹੜੀਆਂ ਨਾਲੀਆਂ ਵਾ, ਉਹ ਆਟੋਮੈਟਿਕਲੀ ਉਹਨਾਂ ਦਾ ਪਾਣੀ ਜਿਹੜਾ ਵਾ ਉਹ ਬਾਹਰ ਨੂੰ ਜਿਹੜਾ ਵਾਪਸ ਜਾਂਦਾ ਹੈਗਾ, ਉਹ ਨਾਲੇ ਵੱਲ ਨੂੰ ਜਾਊਗਾ ਤੇ ਸਫਾਈ ਦਾ ਪ੍ਰਬੰਧ ਜਿਹੜਾ ਬਹੁਤ ਸੁਚੱਜਾ ਹੋ ਜਾਊਗਾ। ਇਹ ਬਹੁਤ ਘੱਟ ਨੇ। ਦੇਖੋ, ਇਹ 'ਚ ਹਰ ਇੱਕ ਨੂੰ ਪਤਾ ਵਾ ਕਿ ਪਿਛਲੇ ਸਮੇਂ 'ਚ ਇਹਨਾਂ ਨੇ ਕੋਈ ਵੀ ਨਵੀਂ ਭਰਤੀ ਨਹੀਂ ਕੀਤੀ। ਜਿਹੜਾ ਕਰਮਚਾਰੀ ਰਿਟਾਇਰ, ਸਫਾਈ ਕਰਮਚਾਰੀ ਰਿਟਾਇਰ ਹੋ ਜਾਂਦਾ ਵਾ, ਪਰ ਉਹਦੇ ਥਾਂ ਤੇ ਨਵਾਂ ਨਹੀਂ ਰੱਖਿਆ ਜਾਂਦਾ ਤੇ ਬੰਦੇ ਘਟਦੇ ਜਾਂਦੇ ਆ। ਸ਼ਹਿਰ ਵੱਧਦਾ ਗਿਆ, ਸਫਾਈ ਦਾ ਕੰਮ ਵੱਧਦਾ ਜਾਂਦਾ ਵਾ, ਬੰਦੇ ਘਟਦੇ ਜਾਂਦੇ ਆ, ਉਹਨਾਂ ਦੇ ਵੱਸ ਦੀ ਗੱਲ ਕੋਈ ਨਹੀਂ। ਪਾਰਦਰਸ਼ੀ ਤਰੀਕੇ ਨਾਲ ਕੰਮ ਹੋਊਗਾ। ਇਹਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਆਊਗੀ ਵੀ ਜਿਹਦੇ ਵਿੱਚ ਕੋਈ ਇਹ ਗੱਲ ਆਖੇ ਵੀ ਸਾਡਾ ਨਾਲਾ ਜਿਹੜਾ ਵਾ ਵੀ ਇਹ ਨਹੀਂ ਕਢਾਇਆ ਤੇ ਦੂਜਾ ਕਢਾ ਤਾ। ਪੂਰੇ ਸ਼ਹਿਰ ਦੇ ਜਿਹੜੇ ਵੱਡੇ ਮੇਨ ਨਾਲੇ ਆ, ਉਹਨਾਂ ਦੀ ਸਫਾਈ ਜਿਹੜੀ ਆ ਪੂਰੇ ਤਰੀਕੇ ਨਾਲ ਵਧੀਆ ਢੰਗ ਨਾਲ ਕੀਤੀ ਜਾਊ।